ਹੈ 파ਰਤੀ ਸਿੰਘਾ ਨੂੰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਕਿਉਂਕਿ ਤੁਸੀਂ ਇੱਕ ਬਹੁਤ ਸੋਸ਼ਲ ਮੀਡੀਆ ਇੱਕ ਜ਼ਰੀਆ ਹੈ ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਦੋਂ ਭਾਈ ਨਰਿੰਦਰ ਸਿੰਘ ਦਾ ਮੋਟਰਸਾਈਕਲ ਦੀ ਖੋਹ ਹੋਈ ਤੁਸੀਂ ਉਸੇ ਸਮੇਂ ਆਪਣੇ ਕਮਾਂਕਾਰਾਂ ਨੂੰ ਸੰਕੋਚ ਕੇ ਭਾਈ ਨਰਿੰਦਰ ਸਿੰਘ ਦਾ ਦੁੱਖ ਵੰਡਾਉਣ ਪਹੁੰਚੇ ਔਰ ਤੁਹਾਡੇ ਰਾਹੀਂ ਆਵਾਜ਼ ਸਾਡੇ ਤੱਕ ਪਹੁੰਚੀ ਹੈ ਨਹੀਂ ਤਾਂ ਪਤਾ ਨਹੀਂ ਕਿ ਸੇ ਲੱਗਣਾ ਔਰ ਮੈਂ ਗੁਰੂ ਕੇ ਵਜ਼ੀਰਾ ਨੂੰ ਖੰਡ ਪਾਠੀ ਸਿੰਘਾਂ ਨੂੰ ਜਿਹੜੇ ਰਾਤ ਬਰਾਤੇ ਗੁਰੂ ਰਾਮਦਾਸ ਜੀ ਦੇ ਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ ਜਾਂ ਗਲੀਆਂ ਮਹੱਲਿਆਂ ਦੇ ਵਿੱਚ ਖੰਡ ਪਾਠ ਦੀ ਡਿਊਟੀ ਲਾਉਣ ਜਾਂਦੇ ਨੇ ਪਾਠੀ ਸਿੰਘ ਜਿਆਦਾਤਰ ਅਸੀਂ ਰਾਤ ਨੂੰ ਹੀ ਜਾਂਦੇ ਆ ਮੈਂ ਸਾਰਿਆਂ ਨੂੰ ਇੱਕ ਤੁਹਾਡੇ ਰਾਈ ਅਪੀਲ ਕਰਨੀ ਚਾਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀ ਦਾ ਸਿਧਾਂਤ ਹੈ ਕਿ ਇਹ ਜਿਹੜੇ ਸ਼ਾਸਤਰ ਨੇ ਇਹ ਪੀਰ ਨੇ ਸਾਡੇ ਹਾਲਾਂਕਿ ਜੇ ਬੜਾ ਸੋਸ਼ਲ ਮੀਡੀਆ ਤੇ ਪ੍ਰਚਾਰਕਾਂ ਵੱਲੋਂ ਰੌਲਾ ਪਾਇਆ ਜਾਂਦਾ ਕਿ ਸ਼ਾਸਤਰ ਪੀਰ ਨਹੀਂ ਨਹੀਂ ਸ਼ਾਸਤਰ ਹੀ ਪੀਰ ਨੇ ਅਸੀਂ ਪਿੱਛੇ ਜੇ ਵੀ ਇੱਕ ਬੜਾ ਵੱਡਾ ਵੇਖਿਆ ਸੀਗਾ ਕਿ ਖੰਡ ਰਾਗੀ ਸਿੰਘਾਂ ਦੇ ਕੋਲੋਂ ਖੋਹ ਹੋ ਗਈ ਬੱਚੇ ਲੈ ਕੇ ਜਾ ਰਹੇ ਸੀ ਉਹ ਮੈਂ ਕਿਹਾ ਅਸੀਂ ਗੁਰੂ ਗੋਬਿੰਦ ਸਿੰਘ ਦੇ ਸੇਖਾਂ 6 6 ਇੰਚੀ ਦੀਆਂ ਅਸੀਂ ਕਿਰਪਾਨਾਂ ਪਾਈਆਂ ਨੇ 9 9 ਇੰਚੀ ਦੀਆਂ ਤੇ ਮੈਨੂੰ 9 ਇੰਚ ਦੀ ਵੀ ਕਿਰਪਾਣ ਹੋਵੇ ਤੇ ਤਾਂ ਵੀ ਸ੍ਰੀ ਸਾਹਿਬ ਕੱਢ ਲੀਏ ਤੇ ਅਗਲਾ ਦਰਕ ਜਾਂਦਾ ਹੈ। ਘਟੋ ਘਟ 2.5 ਫੁੱਟ ਦੀ ਸ੍ਰੀ ਸਾਹਿਬ ਹਰ ਗੁਰੂ ਦੇ ਪ੍ਰਚਾਰਕ ਖੰਡ ਪਾਠੀ ਸਿੰਘ ਦੇ ਗਾਤਰੇ ਹੋਣੀ ਚਾਹੀਦੀ ਹੈ ਜਦੋਂ ਰਾਤ ਬਰਾਤੇ ਜਾਂਦਾ ਹੈ। ਵਿਧੀ ਚੰਦੀਆਂ ਦੀ ਵਧੀਆ ਸ੍ਰੀ ਸਾਹਿਬ ਗੋਲੀਆਂ ਜਾਂ ਕੋਈ ਵੀ ਸਰੋਹੀ ਇਹ ਸ਼ਸਤਰ ਬਣਾ ਕੇ ਆਪਣੇ ਗਾਤਰੇ ਰੱਖੋ। 2.5 ਹਜ਼ਾਰ ਦੀ ਵਧੀਆ ਸ੍ਰੀ ਸਾਹਿਬ ਸਾਨੂੰ ਪ੍ਰਾਪਤ ਹੋ ਜਾਂਦੀ ਹੈ। ਜੇ ਕਿਸੇ ਕੋਲੋਂ ਨਹੀਂ ਪਹੁੰਚ ਹੈਗੀ ਖੰਡ ਪਾਠੀ ਸਿੰਘ ਦੇ ਕੋਲੋਂ ਪ੍ਰਚਾਰਕ ਦੇ ਕੋਲੋਂ ਜਿਹੜਾ ਰਾਤ ਭਰ ਤੇ ਡਿਊਟੀਆਂ ਤੇ ਜਾਂਦਾ ਹੈ ਉਹ ਸਾਡੇ ਨਾਲ ਸੰਪਰਕ ਕਰੇ ਮੈਂ ਬੇਨਤੀ ਕਰਦਾ ਹਰ ਵਾਰੀ ਮੈਂ ਬੇਨਤੀ ਕਰਦਾ ਕਿ ਕਿਸੇ ਪਾਠੀ ਸਿੰਘ ਨੂੰ ਵੀ ਕੋਈ ਪ੍ਰੋਬਲਮ ਹੈ ਰਾਗੀ ਸਿੰਘ ਨੂੰ ਗਰੰਥੀ ਸਿੰਘ ਨੂੰ ਕਿਉਂਕਿ ਆਪ ਜੀ ਨੂੰ ਪਤਾ ਹੈ ਕਿ ਅਸੀਂ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਸੇਵਾ ਪਾਠੀ ਸਿੰਘਾਂ ਦੀ ਕਰਦੇ ਆ ਰਹੇ ਹਾਂ ਲਗਭਗ 32 33 ਖੰਡ ਪਾਠੀ ਸਿੰਘਾਂ ਦੇ ਘਰ ਬਣੇ ਨੇ ਇਲਾਜ ਹੋਏ ਨੇ ਧੀਆਂ ਦੇ ਵਿਆਹ ਹੋਏ ਨੇ ਸੋ ਅੱਜ ਵੀ ਅਸੀਂ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਜਿੱਥੋਂ ਸਾਨੂੰ ਕੋ ਪਤਾ ਲੱਗਦਾ ਕਿ ਗੁਰੂ ਕਾ ਵਜ਼ੀਰ ਕੋਈ ਮੁਸੀਬਤ ਦੇ ਵਿੱਚ ਹੈ ਧੀ ਦਾ ਬਿਆਨ ਹੋਣ ਵਾਲਾ ਹੈ ਅਸੀਂ ਪਹੁੰਚ ਜਾਨੇ ਆ ਕੋਈ ਕੋਈ ਵੀ ਖੰਡ ਪਾਠੀ ਰਾਗੀ ਗ੍ਰੰਥੀ ਸਿੰਘ ਹੈ ਜਿਹੜਾ ਗੁਰਬਤ ਦੀ ਜ਼ਿੰਦਗੀ ਜੀ ਰਿਹਾ ਲੋੜਵੰਦ ਹੈ ਉਹ ਸਾਡੇ ਨਾਲ ਸੰਪਰਕ ਕਰੇ ਤੇ ਅਸੀਂ ਆਪ ਭਾਵੇਂ ਮਦਦ ਭਾਵੇਂ ਨਹੀਂ ਕਰ ਸਕਦੇ ਹੋਵਾਂਗੇ ਪਰ ਉਹਨਾਂ ਦੀ ਆਵਾਜ਼ ਜ਼ਰੂਰ ਬਣਾਗੇ ਦੁਨੀਆ ਤੱਕ ਦਾਨੀ ਸੱਜਣਾ ਤੱਕ ਆਵਾਜ਼ ਜ਼ਰੂਰ ਪਹਚਾਵਾਂਗੇ ਫਿਰ ਬੇਨਤੀ ਕਰਾਂ ਕਿ ਰਹਿਤ ਨਾਮਿਆਂ ਦਾ ਬਚਨ ਹੈ ਆਪ ਸਿੰਘ ਜੋ ਰਾਜਾ ਹੋਈ ਨਿਰਦਨ ਸਿੰਘਨ ਪਾਲੇ ਸੋਈ ਨਿਰਦਨ ਸਿੰਘਾਂ ਦੀ ਗੱਲ ਕੀਤੀ ਐ ਭਈਆਂ ਦੀ ਗੱਲ ਨਹੀਂ ਕੀਤੀ ਭਈਆਂ ਦੀ ਤਮਾਕੂ ਖਾਣ ਵਾਲਿਆਂ ਨੂੰ ਅਸੀਂ ਲੰਗਰ ਖਵਾਈ ਜਾਈਏ ਜਿੰਨਾ ਮਰਜੀ ਸਿੰਘਾਂ ਦੀ ਗੱਲ ਕੀਤੀ ਸਿੰਘਾਂ ਦੀ ਆਪ ਸਿੰਘ ਜੋ ਇਹ ਮੇਰੇ ਬਚਨ ਨਹੀਂ ਐ ਰਹਿਤਨਾਮਿਆਂ ਦੇ ਬਚਨ ਨੇ ਕਿ ਆਪ ਸਿੰਘ ਜੋ ਰਾਜਾ ਹੋਈ ਨਿਰਦਨ ਸਿੰਘਨ ਪਾਲੇ ਸੋਈ ਉਹ ਨਿਰਦਨ ਜਿਹੜੇ ਸਿੰਘ ਨੇ ਉਹਨਾਂ ਦੀ ਸੇਵਾ ਕਰਨ ਸੋ ਅਸੀਂ ਫਿਰ ਬੇਨਤੀ ਕਰਦੇ ਆ ਕਿ ਕੋਈ ਵੀ ਪਾਠੀ ਗ੍ਰੰਥੀ ਸਿੰਘ ਕੌਮ ਨੂੰ ਚਾਹੀਦਾ ਹੈ ਕਿ ਆਪਣੇ ਵਜੀਰਾ ਗੁਰੂ ਕੇ ਖੰਡ ਪਾਠੀਾਂ ਦਾ ਖਿਆਲ ਰੱਖੋ ਯਾਰ ਇਹ ਸਾਡੇ ਕੌਮ ਦੀ ਰੀੜ ਦੀ ਹੱਡੀ ਨੇ ਪ੍ਰਚਾਰਕ ਅਗਰ ਕੋਈ ਖੰਡ ਪਾਠੀ ਸਿੰਘ ਤੁਹਾਡੇ ਮਾਦੇਮ ਰਾਈ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਲੋੜਵੰਦ ਹੋਵੇ ਤਾਂ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੇ ਘਰ ਤੱਕ ਜਰੂਰ ਪਹੁੰਚ ਕਰਾਂਗੇ ਅਸੀਂ ਹਰ ਵਾਰ ਆਪਣਾ ਨੰਬਰ ਵੀਡੀਓ 'ਚ ਇਸ ਕਰਕੇ ਦਿੰਨੇ ਆ ਕਿ ਕੋਈ ਲੋੜਵੰਦ ਵਿਚਾਰਾ ਘਰ ਵਿੱਚ ਬੈਠਾ ਨਾ ਰਹਿ ਜਾਵੇ ਸਾਡੇ ਨੰਬਰ ਤੇ ਸਾਡੀ ਸੰਸਥਾ ਦਾ ਨੰਬਰ ਹੈ 7837748598 7837748598 ਤੇ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੀ ਆਵਾਜ਼ ਵੜ ਕੇ ਦਾਨੀ ਸੱਜਣਾ ਤੱਕ ਉਹਨਾਂ ਦੀ ਆਵਾਜ਼ ਜ਼ਰੂਰ ਪਹੁੰਚਾਵਾਂਗੇ ਤੁਹਾਡਾ ਸੋਸ਼ਲ ਮੀਡੀਆ ਵਾਲੇ ਮੇਰੇ ਵੀਰਾਂ ਦਾ ਚੈਨਲਾਂ ਵਾਲਿਆਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਆਪਣੀ ਸੰਸਥਾ ਵੱਲੋਂ ਕਿ ਤੁਹਾਡੇ ਰਾਈ ਆਵਾਜ਼ ਭਾਈ ਨਰਿੰਦਰ ਸਿੰਘ ਦੀ ਜਾਂ ਹੋਰ ਲੋੜਵੰਦਾਂ ਦੀ ਗੁਰੂ ਕੇ ਵਜ਼ੀਰਾਂ ਦੀ ਧੀਆਂ ਦੀਆਂ ਆਵਾਜ਼ਾਂ ਤੁਹਾਡੀਆਂ ਦਾਨੀ ਸੱਜਣਾ ਤੱਕ ਪਹੁੰਚਦੀਆਂ ਜੀ ਹਾਂਜੀ ਭਾਈ ਸਾਹਿਬ ਅਨੰਦ ਆਸਤੀ ਅੱਜ ਕਿਹੜੀ ਜਗ੍ਹਾ ਆਏ ਹੋ ਤੇ ਮਰਡ ਚਾਰ ਕੇ ਦਾਇਆ ਨਾਲ ਮੋਟਰ ਤੇ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਭਪਿੰਦਰ ਸਿੰਘ ਹੈ ਜੀ ਅਸੀਂ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਅ ਗੁਰੂ ਰਾਮਦਾਸ ਦੀ ਕਿਰਪਾ ਸਰਕਾਰ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਾਂ ਜੀ ਹੁਣ ਅਸੀਂ ਕਹਿ ਸਕਦੇ ਹਾਂ ਕਿ ਤੇਰੀ ਉਹ ਟਾਸ਼ੀ ਐਨੇ ਚੋਂ ਆਏ ਕਿਉਂਕਿ ਸਾਡਾ ਤੇ ਸਾਂਹ ਚੈਰੀਟੇਵ ਸੋਸਾਇਟੀ ਵੱਲੋਂ ਤੇਰੀ ਉਹ ਟਾਸ਼ੀ ਐ ਨਾ ਬਣਿਆ। ਉੱਥੋਂ ਆਏ ਆ ਜੀ ਅਸੀਂ। ਮੋਟਰਸਾਈਕਲ ਭਾਈ ਨਰਿੰਦਰ ਸਿੰਘ ਦਾ ਪਿਛਲੇ ਦਿਨੀ ਅਸੀਂ ਵੇਖ ਰਿਹਾ ਸੀ ਕਿ ਲੋਟੇਰੀਆਂ ਵੱਲੋਂ ਅਮਰਤ ਵੇਲੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਖੰਡ ਪਾਠੀ ਸਿੰਘ ਦੀ ਡਿਊਟੀ ਨਭਾਉਣ ਜਾਂਦੇ ਹੋਏ ਸਭ ਤੋਂ ਇਹ ਮੋਟਰਸਾਈਕਲ ਦੀ ਖੋਹ ਹੋਈ ਹੈ। ਬੜੀ ਮੰਦਭਾਗੀ ਸਭ ਤੋਂ ਪਹਿਲਾਂ ਤੇ ਬੜੀ ਮੰਦਭਾਗੀ ਘਟਨਾ ਹੈ। ਜਿਸ ਜਿਸ ਪੰਜਾਬ ਦੀ ਧਰਤੀ ਬਾਰੇ ਕਿਹਾ ਜਾਂਦਾ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਤੇ ਗੁਰੂਆਂ ਪੀਰਾਂ ਦੀ ਰਹਿਣੀ ਹੈ ਔਰ ਇੱਥੇ ਇੰਨੀ ਲਟਕੋ ਵੱਧ ਚੁੱਕੀ ਹੈ ਨਸ਼ੇ ਕਾਰਨ ਹੈ ਉਸ ਦਾ ਨਸ਼ੇ ਨਸ਼ਿਆਂ ਦੀ ਲਤ ਪੂਰੀ ਕਰਨ ਵਾਸਤੇ ਔਰ ਲਟਕੋਾਂ ਤੇ ਉੱਤਰ ਆਏ ਨੇ ਲੋਕ ਤੇ ਉਹਨਾਂ ਦੇ ਹੌਸਲੇ ਇੱਥੋਂ ਤੱਕ ਬਲੰਦ ਹੋ ਗਏ ਨੇ ਇੱਥੋਂ ਤੱਕ ਉਹਨਾਂ ਦੇ ਹੌਸਲੇ ਵੱਧ ਚੁੱਕੇ ਨੇ ਕਿ ਉਹ ਗੁਰੂ ਘਰ ਦੇ ਵਜ਼ੀਰਾਂ ਨੂੰ ਵੀ ਨਹੀਂ ਬਖਸ਼ਦੇ ਗੁਰੂ ਘਰ ਦੇ ਰਾਗੀਆਂ ਨੂੰ ਵੀ ਅੰਮ੍ਰਿਤ ਵੇਲੇ ਜੋ ਹਰਮੰਦਰ ਸਾਹਿਬ ਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ ਉਹਨਾਂ ਨੂੰ ਕਿਸੇ ਕੋਲੋਂ ਮੋਬਾਈਲ ਖੋ ਲੈਂਦੇ ਨੇ ਕਿਸੇ ਕੋਲੋਂ ਮੋਟਰਸਾਈਕਲ ਖੋ ਲੈਂਦੇ ਨੇ ਕਿਉਂਕਿ ਇੱਕ ਖੰਡ ਪਾਠੀ ਸਿੰਘ ਵਾਸਤੇ ਮੋਟਰਸਾਈਕਲ ਲੈਣਾ ਬਹੁਤ ਵੱਡੀ ਗੱਲ ਹੈ ਕਿਉਂਕਿ ਇਸ ਮਹਿੰਗਾਈ ਦੇ ਯੁੱਗ ਵਿੱਚ ਬੱਚੇ ਪਾਲਣੇ ਹੀ ਬੜੀ ਵੱਡੀ ਗੱਲ ਹੈ ਇਹ ਰੋਲਾ ਲਾ ਕੇ ਮਹਿਜ 15000 ਰੁਪਿਆ ਮਹੀਨੇ ਦਾ ਬਿੱਲ ਦਾ ਹੋਵੇਗਾ ਇਹਨਾਂ ਨੂੰ ਉਹਦੇ ਨਾਲ ਬੱਚੇ ਪਾਲਣੇ ਬੜੇ ਔਖੇ ਨੇ ਤੇ ਇੱਕ ਮੋਟਰਸਾਈਕਲ ਲੈਣਾ ਬੜਾ ਔਖਾ ਸੀ ਪਤਾ ਨਹੀਂ ਕਿੰਨੀਆਂ ਮੈਂ ਸਮਝ ਨਾ ਮਿਹਨਤ ਕਰਕੇ ਕਿੰਨੀਆਂ ਡਿਊਟੀਆਂ ਖੰਡ ਪਾਠੀ ਪਾਠ ਦੀਆਂ ਲਾਈਆਂ ਹੋਣਗੀਆਂ ਕਿੰਨਾ ਭਾਈ ਨਿਰੰਦਰ ਸਿੰਘ ਵਰਗਿਆਂ ਨੇ ਸਟਰਗਲ ਕੀਤਾ ਹੋਵੇਗਾ ਫੇਰ ਜਾ ਕੇ ਮੋਟਰਸਾਈਕਲ ਲਿਆ ਹੋਵੇਗਾ ਔਰ ਅਸੀਂ ਜਦੋਂ ਨਿਊਜ਼ ਵੇਖੀ ਤੇ ਆਪਣੇ ਸਹਿਯੋਗੀਆਂ ਨੂੰ ਬੇਨਤੀ ਕੀਤੀ ਮੈਂ ਔਰ ਸਾਡੇ ਸਾਂਹ ਚੈਰੀਟੇਬਲ ਸੁਸਾਇਟੀ ਦੇ ਨਾਲ ਵੱਡਾ ਸਹਿਯੋਗ ਜਿਵੇਂ ਸਮਝਦਾ ਕਿ ਇਹ ਭਾਈ ਨਰਿੰਦਰ ਸਿੰਘ ਨੂੰ ਮੋਟਰਸਾਈਕਲ ਲੈਣ ਦੇ ਵਿੱਚ ਦਿੱਤਾ ਉਹ ਜੈਟ ਸਿੰਘ ٹرسٹ ਯੂਕੇ ਵੱਲੋਂ ਤੇ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਰਲ ਕੇ ਮੋਟਰਸਾਈਕਲ ਲੈ ਕੇ ਦਿੱਤਾ ਹੈ ਬੜਾ ਵੱਡਾ ਪ੍ਰਾਣਾ ਪ੍ਰੋਣਾ ਕੀਤਾ ਗਿਆ ਆਪ ਹਾਂਜੀ ਤੁਸੀਂ ਦੇਖਿਆ ਵੀ ਜਿੱਥੇ ਨੌਕਰੀ ਕਰਦੇ ਨੇ ਜਿੱਥੇ ਉਹ ਸੇਵਾ ਨਿਭਾਉਂਦੇ ਨੇ ਚੱਕਰ ਸੁਭਨ ਸਰਵਾਂ ਲੱਗੇ ਇਸੇ ਬੜਾ ਵੱਡੀ ਖੁਸ਼ਮੋਸੱਖਤਾ ਆ ਪੂਰਾ ਲੋਅ ਵਾਲਾ ਕਿਨਾਂ ਨਾ ਕੋਈ ਡੁੱਪਰ ਗਾਵੜੀ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ ਮੈਂਬਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਸਕੱਤਰ ਸਹਿਬਾਨਾਂ ਨੂੰ ਮੈਨੇਜਰਾਂ ਨੂੰ ਚਾਹੀਦਾ ਸੀਗਾ ਕਿ ਭਾਈ ਨਰਿੰਦਰ ਸਿੰਘ ਦਾ ਆ ਕੇ ਦੁੱਖ ਬਣਾਉਂਦੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਾਡੀ ਕੌਮ ਦੀ ਤਰਾਸ ਦੀ ਤਰਾਸਤੀ ਬਣ ਚੁੱਕੀ ਹੈ ਕਿਉਂਕਿ ਇਹ ਜਿਹੜੇ ਗੁਰੂ ਦੇ ਪ੍ਰਚਾਰਕ ਨੇ ਮੈਂ ਲੋਕਡਾਊਨ ਦੇ ਵਿੱਚ ਵੀ ਦੇਸ਼ਵਦੇਸ਼ ਦੀ ਅੰਸਿਕ ਸੰਗਤਾਂ ਨੂੰ ਮੰਜੀ ਸਾਹਿਬ ਤੋਂ ਕਿਹਾ ਸੀ ਕਿ ਰੀੜ ਦੀ ਹੱਡੀ ਹੈ ਕੌਮ ਦੀ ਤੇ ਜੇ ਸ਼ਰੀਰ ਦੀ ਰੀੜ ਦੀ ਹੱਡੀ ਕਮਜ਼ੋਰ ਹੋ ਗਈ ਤਾਂ ਸ਼ਰੀਰ ਨਕਾਰਾ ਹੋ ਜਾਂਦੇ ਨੇ ਸੋ ਇਹ ਗੁਰੂ ਕੇ ਪ੍ਰਚਾਰਕ ਨੇ ਜਿਹੜੇ ਰਾਤ ਵੇਖਦੇ ਨੇ ਦਿਨ ਵੇਖਦੇ ਨੇ ਔਰ ਗੁਰੂ ਦੀ ਬਾਣੀ ਸੁਣਾ ਕੇ ਇੱਕ ਤਾਂ ਹੁੰਦਾ ਹੈ ਕਿ ਬੰਦੇ ਦਾ ਹੋਰ ਕੋਈ ਕਮਾਈ ਦਾ ਜ਼ਰੀਆ ਹੁੰਦਾ ਹੈ ਪਰ ਸਾਡੇ ਪਾਠੀ ਕਥਾਵਾਚਕ ਰਾਗੀ ਢਾਡੀ ਕਵੀਸ਼ਰ ਸਾਡਾ ਮਹਾਰਾਜ ਨੇ ਸਿਸਟਮ ਹੀ ਐਸਾ ਬਣਾ ਦਿੱਤਾ ਹੈ ਕਿ ਜੇ ਅਸੀਂ ਬਾਣੀ ਪੜਾਂਗੇ ਤੇ ਸਾਡੇ ਘਰ ਰੋਟੀ ਪੱਕਣੀ ਹੈ ਇਹ ਸਾਡੇ ਤੇ ਗੁਰੂ ਸਾਹਿਬ ਨੇ ਪਰਪਕਾਰ ਕੀਤਾ ਹੈ ਕਿ ਸਾਨੂੰ ਮਹਾਰਾਜ ਜੀ ਨੇ ਕਰੋੜਾਂ ਦੇ ਵਿੱਚੋਂ ਚੁਣ ਕੇ ਸਾਨੂੰ ਸਤਿਗੁਰਾਂ ਨੇ ਐਸਾ ਸਿਸਟਮ ਸਾਡਾ ਬਣਾਇਆ ਕਿ ਜੇ ਅਸੀਂ ਬਾਣੀ ਪੜਾਂਗੇ ਤੇ ਤਾਂ ਸਾਡੇ ਘਰ ਰੋਟੀ ਪੱਕਣੀ ਹੈ ਨਹੀਂ ਤਾਂ ਬਾਣੀ ਪੜਨ ਦੇ ਤਾਂ ਤੁਹਾਨੂੰ ਪਤਾ ਹੀ ਹੈ ਇਹ ਕਿੱਥੇ ਪੜੀ ਜਾਂਦੀ ਹੈ ਅੱਜ ਕੱਲ ਦੇ ਸਮੇਂ ਦੇ ਵਿੱਚ ਬਾਬਾ ਜੀ ਜਦੋਂ ਮੋਟਰਸਾਈਕਲ ਦਿੱਤਾ ਤੁਸੀਂ ਹਾਂਜੀ ਜਿੰਨੀਆਂ ਜਿਹੜੇ ਬਾਬਾ ਜੀ ਨੂੰ ਵਧੀਆ ਲੱਗਿਆ ਕਿਉਂਕਿ ਮੋਟਰਸਾਈਕਲ ਤੋਂ ਬਿਨਾ ਇਹ ਤਾਂ ਬਾਬਾ ਜੀ ਦੱਸ ਸਕਦੇ ਨੇ ਕਿ ਸਾਨੂੰ ਤਾਂ ਖੁਸ਼ੀ ਹੋਈ ਹੈ ਜੀ ਸਾਨੂੰ ਤਾਂ ਮਤਲਬ ਖੁਸ਼ੀ ਮਿਲੀ ਹੈ ਕਿ ਅਸੀਂ ਸਾਨੂੰ ਸੇਵਾ ਕਰਨ ਦਾ ਗੁਰੂ ਰਾਮਦਾਸ ਜੀ ਦੇ ਦਰ ਦੇ ਅਖੰਡ ਪਾਠੀ ਸਿੰਘ ਜਿਹੜੇ ਦਿਨ ਰਾਤ ਗੁਰੂ ਮਹਾਰਾਜ ਦੀ ਜਦੋਂ ਵੀ ਜਾਂਦੇ ਨੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਉਦੋਂ ਮਹਾਰਾਜ ਨੂੰ ਨਮਸਕਾਰ ਕਰਦੇ ਨੇ ਔਰ ਕਈ ਸਦੀਆਂ ਬੀਤ ਜਾਂਦੀਆਂ ਨੇ ਉਹਨਾਂ ਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੀ ਹੁੰਦੇ ਉਹ ਦਰਬਾਰਾ ਵੱਡਾ ਹੈ ਮੈਂ ਸਮਝਦਾ ਹਾਂ ਕਿ ਜੇ ਇਹ ਖੰਡ ਪਾਠੀ ਸਿੰਘ ਦੀ ਗੁਰੂ ਰਾਮਦਾਸ ਜੀ ਦੇ ਦਰ ਤੇ ਡਿਊਟੀ ਕਰਦੇ ਸਨ ਤੇ ਇਹ ਸਾਰੀ ਬਖਸ਼ਿਸ਼ ਗੁਰੂ ਰਾਮਦਾਸ ਪਾਤਸ਼ਾਹ ਦੀ ਵਰਤੀ ਹੈ ਇਹ ਜਿਹੜਾ ਜ਼ਰੀਆ ਬਣਿਆ ਹੈ ਨਹੀਂ ਤਾਂ ਹੋਰ ਵੀ ਬੜਿਆਂ ਦੇ ਮੋਟਰਸਾਈਕਲ ਖੋਏ ਜਾਂਦੇ ਨੇ ਕਿਤੇ ਪਾਠ ਸਿੰਘ ਵੱਲੋਂ ਕਿਹਾ ਪੱਲੇ ਆਪਾਂ ਸਾਈਕਲ ਜੇ ਬੜੀ ਮੁਸ਼ਕਲ ਨਾਲ ਆਪਾਂ ਮੋਟਰਸਾਈਕਲ ਲੇਤਾ ਜੀ ਨਾ ਮੈਂ ਜਦੋਂ ਮੇਰੀ ਗੱਲ ਹੋਈ ਨਾ ਜਦੋਂ ਮੋਬਾਈਲ ਤੇ ਭਾਈ ਨਰਿੰਦਰ ਸਿੰਘ ਨਾਲ ਫੋਨ ਤੇ ਗੱਲ ਹੋਈ ਤੇ ਉਸ ਦਿਨ ਮੈਨੂੰ ਇੱਕ ਨਾ ਆਤਮਾ ਨੂੰ ਬੜੀ ਛੱਟ ਵੱਜੀ ਝੰਡੋੜਿਆ ਗਿਆ ਮੇਰੀ ਹਿਰਦਾ ਚ ਝੋੜਿਆ ਗਿਆ ਜੇ ਜਦੋਂ ਭਾਈ ਨਰਿੰਦਰ ਸਿੰਘ ਨੇ ਕਿਹਾ ਕਿ ਬੱਚੇ ਕਹਿ ਰਹੇ ਸਨ ਕਿ ਪਾਪਾ ਜਦੋਂ ਤੁਸੀਂ ਆਓਗੇ ਨਾ ਡਿਊਟੀ ਤੋਂ ਅੱਜ ਵੱਲਾ ਸਾਹਿਬ ਮੱਥਾ ਟੇਕਣ ਜਾਵਾਂਗੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦਾ ਵੱਲਾ ਸਾਹਿਬ ਦਾ ਕੋਠਾ ਸਾਹਿਬ ਦਾ ਜੋੜਵੈਲਾ ਚੱਲ ਰਿਹਾ ਹੈ ਜਿੱਥੇ ਅੰਮ੍ਰਿਤਸਰ ਸਾਹਿਬ ਦਾ ਹਰ ਵਸੰਦਾ ਹਰ ਵਸਨੀਕ ਚਾਹੇ ਬੱਚਾ ਹੋਵੇ ਬਜ਼ੁਰਗ ਹੋਵੇ ਨੌਜਵਾਨ ਹੋਵੇ ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਰਹਿਣ ਵਾਲਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨਾਂ ਨੂੰ ਜ਼ਰੂਰ ਜਾਂਦਾ ਇਸ ਜੁੜ ਮੇਲੇ ਤੇ ਸੋ ਇਹ ਮੇਰੇ ਤੇ ਬੜਾ ਵੱਡਾ ਇੱਕ ਅਸਰ ਹੋਇਆ ਕਿ ਨਹੀਂ ਯਾਰ ਫਿਰ ਮੈਨੂੰ ਭਾਈ ਨਰਿੰਦਰ ਸਿੰਘ ਨੇ ਦੱਸਿਆ ਕਿ ਮੈਂ ਗਵਾਂਡੀਆਂ ਦਾ ਸਾਈਕਲ ਮੰਗ ਕੇ ਯਾਰ ਐ ਸਾਡੀ ਕੌਮ ਦੇ ਪ੍ਰਚਾਰਕਾਂ ਦਾ ਹਾਲ ਹੋ ਚੁੱਕਾ ਹੈ ਕਿ ਮੈਂ ਗਵਾਂਡੀਆਂ ਦਾ ਸਾਈਕਲ ਮੰਗ ਕੇ ਦੋ ਦਿਨ ਤੋਂ ਡਿਊਟੀ ਜਾ ਰਿਹਾ ਹਾਂ ਤੇ ਫਿਰ ਮੈਂ ਆਪਣੇ ਗਰੁੱਪ ਦੇ ਵਿੱਚ ਪਾਇਆ ਜਿਸ ਦੇ ਵਿੱਚ ਸਾਂਝ ਚੈਰੀਟੇਬਲ ਸੁਸਾਇਟੀ ਤੇ ਜੈਤ ਸਿੰਘ ਟਰਸਟ ਯੂਕੇ ਵੱਲੋਂ ਜਿਹੜੇ ਦਿਨ ਰਾਤ ਦਸਾਂ ਨਮਨ ਦੀ ਕਿਰਤ ਕਰਦੇ ਨੇ ਦੇਸ਼ ਵਿਦੇਸ਼ ਵਿੱਚ ਸਿੱਖ ਸਿੱਖ ਸੰਗਤਾਂ ਦੇ ਸਹਯੋਗ ਸਦਕਾ ਅਸੀਂ ਅੱਜ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਜੀ ਨੂੰ ਲੈ ਕੇ ਦੇ ਰਹੇ ਹਾਂ ਔਰ ਵੱਡੀ ਗੱਲ ਹੈ ਕਿ ਖੋਣ ਵਾਲਿਆਂ ਦੇ ਦੋ ਹੱਥ ਨੇ ਇਹ ਦੇਣ ਵਾਲੇ ਦੇ ਪਤਾ ਨਹੀਂ ਕਿੰਨੇ ਹੱਥ ਨੇ ਖੋਣ ਵਾਲਿਆਂ ਦੇ ਤੇ ਦੋ ਹੱਥ ਨੇ ਨਾ ਪਰ ਦੇਣ ਵਾਹਿਗੁਰੂ ਪ੍ਰਮਾਤਮਾ ਦੇਣ ਵਾਲਾ ਹੈ ਉਹਦੇ ਬੜੇ ਹੱਥ ਨੇ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਹੈ ਜੀ ਧੰਨਵਾਦ ਜੀ ਆਓ ਅਗੂ ਮੇਰਾ ਨਾਮ ਨਰਿੰਦਰ ਸਿੰਘ ਜੀ 4 ਨੰਬਰ ਅਖੰਡ ਪਾਠੀ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਮਰitsar ਸਾਹਿਬ ਬਾਬਾ ਜੀ ਪਿਛਲੇ ਦਿਨੀ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਤਾਂ ਮਿਲਿਆ ਨਹੀਂ ਪਰ ਅੱਜ ਭਾਈ ਸਾਹਿਬ ਨੇ ਤੁਹਾਨੂੰ ਨਵਾਂ ਮੋਟਰਸਾਈਕਲ ਲੈਤਾ ਉਹਦੇ ਬਾਰੇ ਕੀ ਜੀ ਮੈਂ ਸਰਦਾਰ ਭਪਿੰਦਰ ਸਿੰਘ ਜੀ ਗਦਲੀ ਉਹਨਾਂ ਦਾ ਆਪਣੇ ਤਹਿਤੋਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਗਰੀਬ ਦੀ ਦਾਸ ਦੀ ਬਾਹ ਫੜੀ ਹੈ ਕਿ ਮੈਨੂੰ ਆਪਣੇ ਵੱਲੋਂ ਮੋਟਰਸਾਈਕਲ ਲੈ ਕੇ ਦਿੱਤਾ ਜੀ ਇਹਨਾਂ ਨੇ ਕਿੰਨੇ ਘਲਾਤਾ ਮਾੜਿਆਂ ਚ ਪਹਿਲਾਂ ਲਿਆ ਸੀ ਮੋਟਰਸਾਈਕਲ ਪਹਿਲਾਂ ਵੀ ਇਸ ਤਰ੍ਹਾਂ ਜੀ ਪੈਸੇ ਜੋੜ-ਜੋੜ ਕੇ ਮਹਾ ਹੀ ਬੱਚਿਆਂ ਸੇ ਚੀਜ਼ ਬਣਾਈ ਸੀ ਤੇ ਕਾਫੀ ਸਮਾਂ ਲੰਮਾ ਸਮਾਂ ਤੇ ਪਹਿਲਾਂ ਸਾਈਕਲ ਤਾਂ ਹੀ ਘੜਤਾ ਸੀ ਮਹਾ ਮੋਟਰਸਾਈਕਲ ਲਿਆ ਸੀ ਤੇ ਦੂਜਾ ਸਾਲ ਹੀ ਮੋਟਰਸਾਈਕਲ ਲੱਗਾ ਇਹ ਤੇ ਮੋਟਰਸਾਈਕਲ ਖੋਇਆ ਗਿਆ ਜੀ ਪਤਾ ਲੱਗਾ ਸੀ ਕਿ ਉਸ ਦਿਨ ਤੁਸੀਂ ਅਗਲੇ ਦਿਨ ਬੱਲੇ ਸਾਹਿਬ ਜਾਣਾ ਸੀ ਮੋਟਰਸਾਈਕਲ ਹਾਂਜੀ ਹਾਂਜੀ ਜਿੱਦਣ ਸ਼ਨੀਵਾਰ ਰਾਤ ਨੂੰ ਮੈਂ ਤੁਰਿਆ ਨਾ ਤੇ ਕਹਿੰਦੇ ਪਾਪਾ ਜੀ ਸਵੇਰੇ ਐਤ ਇਹ ਤਾਂ ਅਨਸਰ ਆ ਜਿਹਾ ਆਪਸਰੇ ਕੋਠਾ ਸਾਹਿਬ ਵੱਲਾ ਸਾਹਿਬ ਦਰਸ਼ਨ ਕਰਕੇ ਆਵਾਂਗਾ ਤੇ ਮੇਲਾ ਚੱਲਦਾ ਪਿਆ ਜੀ ਤੰਗੀ ਤੰਗੀ ਕਿੰਨੀ ਕੋਈ ਜਦੋਂ ਜੰਦੇ ਤੇ ਮੋਟਰ ਲੋਟੋ ਤੰਗੀ ਤੇ ਬਹੁਤ ਜ਼ਿਆਦਾ ਹੀ ਕਿਉਂਕਿ ਮੇਰੇ ਕੋਈ ਇੱਕੋ ਸਾਧਨ ਨਹੀਂ ਉਹ ਮੋਟਰਸਾਈਕਲ ਦਾ ਹੀ ਤੇ ਫਿਰ ਸਾਹਮਣੇ ਗਵਾਨ ਕੋ ਮੈਂ ਸਾਈਕਲ ਮੰਗ ਕੇ ਤੇ ਸਾਈਕਲ ਤੇ ਜਾਣਾ ਰਿਹਾ ਦੋ ਤਿੰਨ ਦਿਨ ਕਿ ਜ਼ਿਆਦਾ ਜੇ ਹੁਣ ਮੋਟਰਸਾਈਕਲ ਨਾਲ ਹੈ ਜਿਹਦੇ ਭਾਈ ਸਾਹਿਬ ਤੋਂ ਦੁਬਾਰਾ ਲੈ ਲੈ ਆਵਾਂਗਾ ਨਹੀਂ ਜੀ ਨਹੀਂ ਹਲੇ ਇਹ ਤੇ ਬਹੁਤ ਦੂਰ ਦੀ ਗੱਲ ਹੈ ਜੀ ਇਸ ਮੋਟਰਸਾਈਕਲ ਤੇ ਚਲੋ ਸਾਈਕਲ ਲੈ ਆਂਦੀ ਹਲੇ ਆਪਣੀ ਚਰ ਸਮਰੱਥਾ ਨਹੀਂ ਗਈ ਸੀ ਮੋਟਰਸਾਈਕਲ ਵੇਚ ਕੇ ਬੱਚਿਆਂ ਦਾ ਪਰਿਵਾਰ ਦੇ ਕਿਸ ਨਾਲ ਤੇਰੇ ਘਰੋਂ ਵਿੱਚ ਦਾਦੇ ਤੁਸੀਂ ਆਪ ਹੀ ਵੇਖ ਸਕਦੇ ਜੇ ਪਰਿਵਾਰ ਦੇ ਬੱਚਿਆਂ ਦੇ ਚਿਹਰਿਆਂ ਤੇ ਮੁਸਕਰਾਹਟ ਆ ਗਈ ਹੈ ਕਿ ਚਲੋ ਸਾਡੇ ਘਰ ਦੁਬਾਰਾ ਮੋਟਰਸਾਈਕਲ ਆ ਗਿਆ ਜੀ ਚਲੋ ਧੰਨਵਾਦ ਸਾਇੰਸ ਸੇਵਾ ਉਸ ਤੋਂ ਜ਼ੈਦੀ ਦੇ ਨਾਲ ਹੋਰ ਸੇਵਾਵਾਂ ਦਾ ਵੀ ਤੁਹਾਨੂੰ ਆਕਰਮਣਾ ਚਾਹੀਦੀ ਹੈ ਜਿਨ੍ਹਾਂ ਨੇ ਤੁਹਾਨੂੰ ਇਸ ਸੇਵਾ ਦੇ ਹਾਂਜੀ ਜੈਡ ਸਿੰਘ ਟਰਸਟ ਉਹਨਾਂ ਨੇ ਤੇ ਯੂਕੇ ਤੇ ਇੱਕ ਭਾਈ ਸਾਹਿਬ ਭਾਈ ਭਪਿੰਦਰ ਸਿੰਘ ਜੀ ਗਦਲੀ ਮੈਨੂੰ ਸੰਸਥਾ ਦੇ ਪੂਰੇ ਹਲੇ ਨਾਤੇ ਹੁੰਦੇ ਨਹੀਂ ਜੀ ਤੇ ਇੰਨੀ ਕੁ ਬੇਨਤੀ ਪ੍ਰਵਾਨ ਕਰ ਲਿਓ ਕਿ ਉਹਨਾਂ ਜਿਨ੍ਹਾਂ ਨੇ ਵੀ ਵੀਰਾਂ ਨੇ ਮੇਰੇ ਵਾਸਤੇ ਸਮਰਥਨ ਦਿੱਤਾ ਵਾ ਉਹਨਾਂ ਦਾ ਤਹਿ ਦਿਲ ਤੋਂ ਮੇਰਾ ਪਰਿਵਾਰ ਤੇ ਮੈਂ ਕੋਟਾਨ ਕੋਟ ਧੰਵਾਦ ਆਪ ਜੀ